ਆ ਵੀ ਇਹ ਇੱਕ ਤਾਂ ਧੂਏ ਤੇ ਕੰਟਰੋਲ ਕਰਦਾ ਹਨਾ, ਤੇ ਬਾਕੀ ਜਦੋਂ ਟਰੈਕਟਰ ਚਲਾਉਣਾ ਆਪਾਂ ਬਾਈ, ਇਹਦੀ ਪਰਫਾਰਮੈਂਸ ਦੱਸੋ ਵੀ ਇਹਦੀ ਪਰਫਾਰਮੈਂਸ 'ਚ ਕੋਈ ਹੈਗੀ ਆ?
ਧੂਏ ਦੇ
ਹਾਂਜੀ, ਸਵਾਗਤ ਹੈ ਤੁਹਾਡਾ tractor and jeep information channel ਤੇ, ਤੇ ਨਾਲ ਸਾਡੇ ਹਰਮਨ ਜੀ, ਤੁਹਾਨੂੰ ਪਤਾ ਹੀ ਹੈ। ਹਰਮਨ ਦੱਸ।
ਸਵਾਗਤ ਹੈ ਜੀ ਸਾਰਿਆਂ ਦਾ ਆਪਣੇ YouTube channel ਤੇ। ਤੇ ਲੰਮੇ ਸਮੇਂ ਬਾਅਦ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਮੋਡੀਫਿਕੇਸ਼ਨ ਵਾਲੀ ਵੀਡੀਓ ਲੈ ਕੇ ਆਏ ਆਂਗੇ ਵੀ ਇਹ ਵੀਡੀਓ ਹਰੇਕ ਦੇ ਕੰਮ ਆਉਣ ਵਾਲੀ ਹੈਗੀ।
ਹਾਂਜੀ,
ਤੇ ਅੱਜ ਅਸੀਂ ਆਏ ਆਂਗੇ ਪਿੰਡ ਨਾਗਰੇ ਬਾਈ ਗੁਰੀ ਲਵੇ। ਹੋਰ ਬਾਈ ਕੀ ਹਾਲ ਨੇ? ਹੋਰ ਬਾਈ।
ਵਧੀਆ ਵਧੀਆ, ਤੁਸੀਂ ਦੱਸੋ।
ਗੁਰੀ ਦੱਸੋ ਬਾਈ, ਆਪਣੀ ਲੋਕੇਸ਼ਨ ਦੱਸੋ ਸਭ ਤੋਂ ਪਹਿਲਾਂ, ਆਪਾਂ ਕੰਮ ਕੀ ਕਰਦੇ ਹਾਂ ਹਨਾ?
ਆਪਣਾ ਵੀਰੇ ਪਿੰਡ nagra ਹੈ, ਜ਼ਿਲ੍ਹਾ ਸੰਗਰੂਰ ਆ, ਤੇ ਆਪਾਂ ਟਰੈਕਟਰ ਦੀ ਮੋਡੀਫਿਕੇਸ਼ਨ ਦਾ ਕੰਮ ਕਰਦੇ ਹਾਂ।
ਹਾਂਜੀ, ਓਕੇ।
ਹਾਂਜੀ,
ਮਤਲਬ ਕਿ ਮੋਡੀਫਿਕੇਸ਼ਨ 'ਚ ਕਿਹੜੇ ਕਿਹੜੇ ਟਰੈਕਟਰ ਬੈਸਟ ਰਹਿੰਦੇ ਨੇ ਬਾਈ, ਜਿਨ੍ਹਾਂ ਦੀ ਲਾਈਫ ਆ ਟਰੈਕਟਰ ਦੀ?
ਮੋਡੀਫਿਕੇਸ਼ਨ 'ਚ ਵੀਰੇ ਜਿਹੜੇ ਆਪਣੇ ਲਵੇ ਹੁਣ ਆ ਰਹੇ ਨੇ ਲਗਾਤਾਰ Holland ਤੇ Johndeer ਹੈ ਵੀ ਜਿਨ੍ਹਾਂ ਦੀ ਲਾਈਫ ਨੂੰ ਕੋਈ ਫਰਕ ਨਹੀਂ ਪੈਂਦਾ।
ਓਕੇ
ਬਾਕੀ ਟਰੈਕਟਰ ਕਿਤੇ ਨਾ ਕਿਤੇ ਜਾ ਕੇ ਜੇ ਆਪਾਂ ਜ਼ਿਆਦਾ ਧੱਕਾ ਕਰਦੇ ਹਾਂ ਤਾਂ ਦਿੱਕਤ ਦੇ ਜਾਂਦੇ ਨੇ, ਇਹਨਾਂ ਨੂੰ ਕੋਈ ਦਿੱਕਤ ਨਹੀਂ।
ਓਕੇ, ਠੀਕ ਹੈ। Johndeer ਤੇ Holland ਹਨਾ ਜੀ।
ਹਾਂਜੀ, ਇਹਨਾਂ ਦੀ ਐਵਰੇਜ ਵੀ ਵੱਧ ਜਾਂਦੀ ਹੈ ਤੇ ਪਾਵਰ ਤਾਂ ਵੱਧਦੀ ਹੈ ਵੱਧਦੀ ਹੈ।
ਬਾਕੀ ਪੰਮੇ ਵਾਲਾ ਟਰੈਕਟਰ ਤਿਆਰ ਹੋਇਆ ਹੈ, ਪੰਮੇ ਦੱਸ ਮਾੜਾ ਜਿਹਾ।
ਹਾਂ, ਉਹ ਬਾਈ ਦਾ ਟਰੈਕਟਰ ਹੋਇਆ ਹੋਇਆ।
ਬਹੁਤ ਵਧੀਆ ਚੱਲਦਾ ਵੀਰੇ ਟਰੈਕਟਰ, ਆਪਾਂ ਨੂੰ ਬਾਈਆਂ ਤੋਂ ਤਿਆਰ ਕਰਾਇਆ ਸੀ ਤੂੜੀ ਦੇ ਸੀਜ਼ਨ ਵੇਲੇ।
ਠੀਕ ਹੈ।
ਐਵਰੇਜ ਵਗੈਰਾ ਸਹੀ ਹੈ ਜਮਾ ਬਿਲਕੁਲ, ਜ਼ੋਰ ਜਾਰ ਪੱਖੋਂ ਕਰਾ ਤੇ ਐਵਰੇਜ ਵਗੈਰਾ ਬੈਸਟ। ਆਪਾਂ ਬਾਈ ਨੂੰ ਇਹੀ ਕਿਹਾ ਸੀ ਵੀ ਸਾਨੂੰ ਐਵਰੇਜ ਵੀ ਚਾਹੀਦੀ ਨਾਲ, ਚਲੋ ਪਰਫਾਰਮੈਂਸ ਦਾ ਫਰਕ ਤਾਂ ਪੈਂਦਾ ਹੀ ਪੈਂਦਾ ਬਾਈ ਜ਼ੋਰ ਦਾ, ਜਦੋਂ ਆਪਾਂ ਕੰਮ ਕਰਾਉਂਦੇ ਆ, ਮੋਡੀਫਾਈ ਦਾ ਕੰਮ ਕਰਾਉਂਦੇ ਆ। ਤੇਲ ਪੱਖੋਂ ਵੀ ਬਹੁਤ ਵਧੀਆ।
ਬਾਕੀ ਸ਼ੁਰੂ ਤੋਂ ਪੰਮੇ ਨੇ Johndeer ਹੀ ਰੱਖੇ ਨੇ ਹਨਾ ਪੰਮੇ?
ਹਾਂ ਬਾਈ, 2014 ਤੋਂ Johndeer ਹੀ ਆਪਣੇ ਕੋਲ ਜ਼ਿਆਦਾ।
ਪੰਮੇ ਨੇ Johndeer। ਤੇ ਬਾਈ ਕਹਿ ਰਿਹਾ ਵੀ ਇਹ ਆਪਣਾ ਮੋਡੀਫਿਕੇਸ਼ਨ ਵਾਲਾ ਮੰਨ ਲਾ ਵੀ ਕੋਈ ਮੰਨ ਲਾ 50-50 ਡੀ ਹੈਗਾ ਜਾਂ 50-42 ਆ, ਕੋਈ ਵੀ ਹੋ ਜਾਂਦਾ ਹੈਗਾ,
ਹਾਂ, ਆ ਜਾਓ ਬਾਈ ਕੋਲੇ
ਸਾਰੇ ਹੀ ਹੁੰਦੇ ਨੇ ਵੀਰੇ।
ਛੋਟੇ ਤੋਂ ਲੈ ਕੇ ਵੱਡੇ ਤੱਕ।
ਇਹਨਾਂ ਦਾ ਬਲਾਕ, ਸਲੀਵ, ਰਿੰਗ ਸਾਰੇ ਸੇਮ ਨੇ ਇਕੱਲਾ।
ਅੱਛਾ, ਵੀ ਜਿਵੇਂ ਮੰਨ ਲਓ 5105 ਆ ਗਿਆ, 5075 ਆ ਗਿਆ, ਵਿੱਚੋਂ ਇੱਕ ਹੈ।
ਹਾਂ ਹਾਂ, ਸੇਮ ਪਾਵਰ ਬਣੂਗੀ। ਹੁਣ ਜਿਵੇਂ ਆ 50 75 ਆ, ਉਹ 53 5 ਆ
ਹਾਂ, ਅੱਛਾ,
ਆ ਜਾਓ, ਕੋਲੇ ਆ ਜਾਓ।
ਇਹ।
ਜਿਵੇਂ ਬਈ ਲਵੇ ਆ ਜੀ ਫਿਰ ਆ, ਜਿਵੇਂ ਮੰਨ ਲਾ 5305 ਆ ਗਿਆ, 55 HP ਜਾਉਂਦਾ ਕੰਪਨੀ ਤੋਂ ਇਹ।
ਹਾਂ, ਇਹਨਾਂ ਦੀ ਹਾਂ 55 ਚ ਆਉਂਦਾ ਇਹ, 53 ਦਾ ਸਾਲਾ ਇੰਜਣ ਹੈ ਇਹਦਾ, ਪਿੱਛੋਂ 50 50 ਡੀ ਹੈ
55 53 ਦਾ ਅਸਲ ਇੰਜਣ ਆ। ਮੰਨ ਲਾ ਵੀ ਇਹ ਚ ਹੁਣ ਜਿਹੜੀ ਤੁਸੀਂ ਮੋਡੀਫਿਕੇਸ਼ਨ ਕਰਤੀ, ਇਹ ਕਿੰਨੇ HP ਤੱਕ ਕੱਢ ਰਿਹਾ ਹੁਣ?
ਓਕੇ, 2 ਸਪੀਡ।
ਇਹ ਵੀਰੇ।
ਵੀ ਆਪਾਂ ਮੋਟਾ ਜਿਹਾ ਅੰਦਾਜ਼ਾ ਲਾਈਏ।
ਅਸਲ 'ਚ ਇਹ ਆ ਨਾ, ਜਿਵੇਂ ਇਹਨੂੰ ਕੰਪਨੀ 75 ਕਹਿੰਦੀ ਆ, ਪਰ ਆਪਾਂ 75 ਇਹਨੂੰ ਮੰਨ ਨਹੀਂ ਸਕਦੇ।
ਹਾਂ, ਇਹਨੂੰ 75 ਕਹਿੰਦੀ ਆ, ਆਪਾਂ ਇਹਨੂੰ 60 ਵੀ ਨਹੀਂ ਮੰਨ ਸਕਦੇ।
ਹਾਂ, ਉਹ ਹਿਸਾਬ ਨਾਲ ਇਹ ਲਾਉਂਦਾ 80 HP।
ਅੱਛਾ, 80 HP ਆਪਾਂ ਵੀ ਘੱਟ ਤੋਂ ਘੱਟ।
ਅਸੀਂ ਕਹਿਣੇ ਆ 80, ਅਸੀਂ ਕਹਿਣੇ ਆ ਲਾਉਂਦਾ ਤਾਂ ਵੱਧ ਹੈ। ਜੇ ਆਪਾਂ ਕੋਈ ਲਾ ਲਓ ਓਰੀਜਨਲ ਟਰੈਕਟਰ ਆਪਾਂ ਕੋਈ 90 HP ਵਾਲਾ ਜੇ ਬਰੋਬਰ ਲਾਈਏ ਤਾਂ ਬਰੋਬਰ ਚੱਲੂਗਾ।
ਹਾਂ, ਵੀ ਉਹਦੇ ਬਰਾਬਰ ਚੱਲੂ।
ਇਹ ਰੂਟਰ ਪੰਪ ਆਉਂਦਾ ਵੈਸੇ ਹਨਾ ਬਾਈ ਇਹ
ਠੀਕ ਹੈ, ਵੀ ਜਿਵੇਂ ਮੰਨ ਲਓ ਇਹਦਾ ਫਿਰ
ਇਹ ਹਾਂ ਰੂਟਰ ਆਉਂਦਾ ਵੀਰੇ।
50 75 ਇਹ ਲਾਈਨ ਹੋਇਆ ਪਹਿਲਾਂ ਤੋਂ ਹੀ ਹੋਇਆ ਹੋਇਆ ਟਰੈਕਟਰ, ਇਹਦੀ ਪਾਵਰ ਵਧਾਈ ਹੈ ਇਕੱਲੀ ਬਸ ਆਪਾਂ ਨੇ।
ਇਹ ਪਹਿਲਾਂ ਇਨਲਾਈਨ ਹੋਇਆ ਹੋਇਆ, ਹੁਣ ਆਪਾਂ ਨੇ ਇਹਦੀ ਹਾਂ ਪਾਵਰ ਵਧਾਈ।
ਤੇ ਇਹ ਟਰੈਕਟਰ ਜੀ
ਇਹ ਵੀਰੇ ਹੈਗਾ 22 23 ਮਾਡਲ ਟਰੈਕਟਰ ਹੈ ਮੈਨੂੰ ਲੱਗਦਾ।
52 10 ਹਨਾ।
ਹਾਂ,
ਇੱਕ ਨਾ ਬਾਈ ਜੀ ਆਪਾਂ ਇਹ ਦੱਸਣਾ ਵੀ ਟਰੈਕਟਰ ਮੋਡੀਫਿਕੇਸ਼ਨ ਕਰਾਉਣੀ ਆ ਆਪਾਂ ਨੇ, ਟਰੈਕਟਰ ਦੀ ਕੰਡੀਸ਼ਨ ਕਿਹੜੀ ਹੋਣੀ ਚਾਹੀਦੀ ਹੈ?
ਮਾਡਲ ਤੇ
ਕੰਡੀਸ਼ਨ ਤਾਂ ਵੀਰੇ ਟਰੈਕਟਰ ਦੀ ਐਵੇਂ ਆ ਵੀ ਅਸਲ ਦਾ ਮਾਡਲ ਉੱਚੇ ਦੀ ਇਹ ਹੋਵੇ ਵੀ ਇੰਜਣ ਘੱਟ ਚੱਲਿਆ ਹੋਵੇ।
ਠੀਕ ਹੈ, ਓਕੇ।
ਕਿਉਂ ਜਿਵੇਂ ਲਾ ਲਓ 5310 ਕਾਲੇ ਢਿੱਡ ਵਾਲੇ ਨੇ, ਹੁਣ ਅਗਲੇ ਨੇ 10-10 ਹਜ਼ਾਰ ਘੰਟਾ ਚਲਾ ਰੱਖਿਆ ਹੁੰਦਾ।
ਚਲਾ ਰੱਖਿਆ, ਸਹੀ ਗੱਲ ਹੈ ਜੀ।
ਜਦੋਂ ਉਹਤੇ ਟਰਬੋ ਲੱਗ ਜਾਂਦੀ ਹੈ, ਫਿਰ ਉਹ ਬਲੋ ਦਿਖਾਉਣ ਲੱਗ ਜਾਂਦਾ, ਤੇਲ ਵੀ ਛੇਤੀ ਕਾਲਾ ਕਰਦਾ।
ਬਲੋ ਦਿਖਾਉਣ ਲੱਗ ਜਾਂਦਾ। ਠੀਕ ਹੈ।
ਅੱਛਾ ਜੀ, ਗਰਮ ਦੀ ਵੀ ਦਿੱਕਤ ਆਉਂਦੀ ਹੈ ਫਿਰ ਉਹ 'ਚ।
ਨਹੀਂ, ਗਰਮ ਦੇ ਤਾਂ ਹੋ ਜਾਂਦਾ ਹੱਲ, ਗਰਮ ਤਾਂ ਆਪਾਂ ਸਾਰਿਆਂ ਦਾ ਕਰਕੇ ਹੀ ਦਿੰਦੇ ਆ।
ਠੀਕ ਹੈ ਵੀਰੇ। ਵੀ ਕਈ ਵਾਰੀ ਕਿਤੇ ਕੋਈ ਤੁਹਾਡੇ ਲਵੇ ਇੰਜਣ ਜਮਾ ਸਾਫ਼ ਹੋਇਆ ਹੋਵੇ, ਉਰੇ ਲਿਆ ਕੇ ਛੱਡ ਜੇ, ਵੀ ਉਹ ਕੰਡੀਸ਼ਨ ਦੇ ਹਿਸਾਬ ਨਾਲ ਹੋ ਜਾਂਦਾ ਫਿਰ
ਹੂੰ ਹੂੰ ਹਾਂ,
ਉਹ ਤਾਂ ਫਿਰ ਸਾਰੇ ਹੀ ਤਿਆਰ, ਕਹਿਣ ਦਾ ਭਾਵ ਸਾਰਾ ਤਿਆਰ ਹੁੰਦਾ ਟਰੈਕਟਰ ਉਹ।
ਉਹ ਜਿਹਾ।
ਇੱਕ ਗੱਲ ਵੀਰੇ ਹੋਰ ਆ, ਨਾਲ ਨਾਲ ਨਾ ਜਿਹੜਾ ਬੰਦਾ ਮੋਡੀਫਿਕੇਸ਼ਨ ਕਰਾਉਂਦਾ ਉਹਨੂੰ ਆਪ ਨੂੰ ਵੀ ਨੌਲੇਜ ਹੋਣੀ ਜ਼ਰੂਰੀ ਹੈ।
ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਕਿਉਂ ਜਿਹੜਾ ਲਾ ਲਓ ਵੀ ਟਰੈਕਟਰ ਆਪਾਂ ਮੋਡੀਫਿਕੇਸ਼ਨ ਕਰਤਾ, ਉਹਨੇ ਫੁੱਲ ਸਫਾਈ ਭਾਲਣੀ ਹੈ ਆਪਣੀ ਅੱਗਿਓਂ ਰੇਡੀਏਟਰ ਦੀ,
ਹੂੰ ਹੂੰ
ਠੀਕ ਹੈ, ਠੀਕ ਹੈ, ਓਕੇ।
ਪਾਣੀ ਵੀ ਪੂਰਾ, ਸਰਵਿਸ ਵੀ ਟਾਈਮ ਤੇ। ਕਿਉਂ ਉਹਦੀ ਆਪਾਂ ਲਾ ਲਓ ਸਿਰੇ ਤੱਕ ਪਾਵਰ ਲੈ ਗਏ ਉਹ ਤਿੰਨ ਸਿਲੰਡਰ।
ਹਾਂ ਲੈ ਕੇ, ਸਹੀ ਗੱਲ ਹੈ ਬਾਈ।
ਵੀ ਕਿਤੇ ਵੀ ਇਹ ਗੱਲ ਨਾ ਹੋਵੇ ਵੀ ਉਰੋਂ ਸੋਤੋਂ ਮੋਡੀਫਾਈ ਕਰਾ ਕੇ ਲੈ ਗਿਆ, ਗਾਹਾਂ ਉਹਦੀ ਸਾਂਭ ਸੰਭਾਲ ਨਾ ਕਰੀ, ਉਹ 'ਚ ਕੋਈ ਦਿੱਕਤ ਆਉਣ ਲੱਗ ਗਈ, ਮੁੜ ਕੇ ਕਹੀ ਜਾਵੇ।
ਹਾਂ, ਉਹ ਵੀਰੇ ਐਵੇਂ ਆ, ਜਿਵੇਂ ਲਾ ਲਓ ਇੱਕ ਪਾਸੇ ਓਰੀਜਨਲ ਟਰੈਕਟਰ ਹੈ, ਓਰੀਜਨਲ ਦੇ ਮੂਹਰੇ ਰੇਡੀਏਟਰ ਦਾ ਬੰਦ ਹੋ ਗਿਆ, ਉਹ ਚੱਲੀ ਜਾਊ, ਉਹਨੂੰ ਕੋਈ ਦਿੱਕਤ ਨਹੀਂ।
ਹਾਂ, ਓਰੀਜਨਲ ਹੈਗਾ। ਹਾਂ, ਉਹ ਚੱਲੀ ਜਾਊਗਾ।
ਠੀਕ ਹੈ।
ਜਿਹੜਾ ਮੋਡੀਫਿਕੇਸ਼ਨ ਵਾਲਾ ਉਹ ਨਹੀਂ ਚੱਲਦਾ।
ਕਿਉਂਕਿ ਉਹ ਯਾਰ ਪਾਵਰ ਵੱਧ ਲਾਉਂਦਾ, ਬੰਦੇ ਨੂੰ ਪਤਾ ਨਹੀਂ ਲੱਗਦਾ ਨਾ,
ਵੀ ਕਾਂਡਾ ਕਰਿਆ ਹੋਇਆ ਉਹ ਤਾਂ ਪੂਰਾ।
ਹੁਣ ਜਿਵੇਂ ਨਾਰਮਲ
ਉਹਨੂੰ
ਹਾਂ, ਪਤਾ ਨਹੀਂ
ਬਾਈ,
ਹੀਟ ਵੀ ਜ਼ਿਆਦਾ ਫੜਨੀ ਹੁੰਦੀ।
ਹਾਂ।
ਜਿਵੇਂ ਨਾਰਮਲ ਨਾਲ ਲੋਕ ਕਹਿੰਦੇ ਨੇ, ਕਹਿੰਦੇ ਯਾਰ ਟਰੈਕਟਰ ਤੇ ਮੋਡੀਫਿਕੇਸ਼ਨ ਤੇ ਪੈਸੇ ਦੱਸੋ ਵੀ ਕਿੰਨੇ ਨੇ। ਮਤਲਬ ਕਿ ਜਿਵੇਂ ਮਾਡਲ ਉੱਚਾ ਹੈਗਾ, ਵੱਡੇ ਬੜੇ ਲੋਕਾਂ ਦੀ ਬਾਈ ਇਹ ਡਿਮਾਂਡ ਹੁੰਦੀ ਆ ਵੀ ਸਾਨੂੰ ਇਹ ਦੱਸੋ ਵੀ ਯਾਰ
ਵੀ ਆਪਾਂ।
ਹੂੰ ਹੂੰ
ਮੋਡੀਫਿਕੇਸ਼ਨ ਤਾਂ ਹਰੇਕ ਕਰ ਲੈਂਦਾ। ਵੀ ਵੱਡੀ ਗੱਲ ਇੱਕ ਤਾਂ ਲੋਕ ਪੈਸਿਆਂ 'ਚ ਥੋੜਾ ਜਿਹਾ ਝਿਜਕ ਮੰਨਦੇ ਨੇ ਵੀ ਯਾਰ ਸਾਡਾ ਟਰੈਕਟਰ ਵੀ ਮੋਡੀਫਿਕੇਸ਼ਨ ਹੋ ਜੇ ਤੇ ਖਰਚਾ ਵੀ
ਹਾਂਜੀ ਹਾਂ।
ਹਾਂ, ਵੀ ਪੈਸੇ ਵੀ ਘੱਟ ਲੱਗ ਜਾਣ।
ਘੱਟ ਹੋਵੇ। ਤੇ ਮਤਲਬ ਕਿ ਉੱਚੇ ਮਾਡਲ ਦਾ ਜਿਵੇਂ Holland ਹੋਇਆ, Johndeer ਹੋਇਆ, ਜਿਵੇਂ
ਹੂੰ
ਮੈਂ ਗੇਅਰ ਪ੍ਰੋ ਸੀਰੀਜ਼ ਆ ਗਈ,
18 19 ਮਾਡਲ ਨੇਗੇ, ਉਹਨਾਂ ਦੇ ਆਈਡੀਆ ਵੀ ਕਿੰਨੇ ਕੁ ਪੈਸੇ ਲੱਗਦੇ ਨੇ ਮੋਡੀਫਿਕੇਸ਼ਨ ਜਿਹੜਾ ਸਹੀ ਚੱਲੇ ਟਰੈਕਟਰ,
ਹੂੰ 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 ਵੀਰੇ ਹੈਲੋ।
ਜੇ ਮੰਨ ਲਓ ਆਹ 52 10 ਖੜਾ ਹੈਗਾ ਗੇਅਰ ਪ੍ਰੋ ਸੀਰੀਜ਼ ਵਾਲਾ, ਵੀ ਇਹ ਤੇ ਮੰਨ ਲਓ ਵੀ ਆਈਡੀਆ ਵੀ ਕਿੰਨੇ ਕੁ ਲੱਗੇ ਨੇ?
ਹਾਂਜੀ ਵੀਰੇ, 25,000 ਤੋਂ ਸਟਾਰਟਿੰਗ ਹੋ ਜਾਂਦੀ ਹੈ।
ਅੱਛਾ, 25 ਕੁ ਤੋਂ ਸਟਾਰਟਿੰਗ ਹੈਗੀ।
ਹਾਂ, ਮੈਂ ਭੇਜਦਾ ਬਲਜੀਤ ਨੂੰ ਤੇਰੇ ਕੋਲ, ਇੱਥੇ ਦੁਕਾਨ ਤੇ ਹੀ ਖੜ
ਉਹਦੇ ਵਿੱਚ ਕੀ ਕੀ ਹੁੰਦਾ ਜੀ?
ਉਹਦੇ 'ਚ ਵੀਰੇ ਪੰਪ ਜਾਂ ਅੱਗਿਓਂ ਜਾਂ ਪੁਲੀ ਪਾਲੀ ਵਾਲਾ ਸਿਸਟਮ ਹੈ, ਉਹ ਬਦਲ ਦਿੰਦੇ ਆ ਸਾਰਾ ਕੰਪਲੀਟ, ਡਾਇਫਰਾਮ ਲਾ ਕੇ, ਓਰੀਜਨਲ ਸਮਾਨ ਪਾ ਕੇ।
ਜਾ।
ਇਹ ਜਿਹੜਾ ਡਾਇਫਰਾਮ ਆ ਬਾਈ, ਇਹ ਕੰਮ ਕੀ ਕਰਦਾਗਾ?
ਇਹ ਵੀ ਵੀਰੇ ਲਾ ਲਓ ਵੀ ਬਹੁਤ ਵੱਡਾ ਗੱਲ ਤੁਸੀਂ ਕਰੀ ਹੈ ਇਹ, ਵੀ ਹਰੇਕ ਬੰਦਾ ਕਹਿੰਦਾ।
ਹਾਂਜੀ,
ਹੁਣ ਪਰਸੋਂ ਟਰੈਕਟਰ ਗਿਆ 5310, ਉਹ ਕਹਿੰਦੇ ਅਸੀਂ ਵੀ ਬੂਸਟਰ ਲਵਾਇਆ ਹੈ।
ਓਕੇ, ਠੀਕ ਹੈ,
ਉਹ ਕਹਿੰਦੇ ਸੀ ਇਹ ਦੇਖ ਕੇ ਲਵਾਇਆ ਸੀ ਵੀ ਇਹ ਪਾਵਰ ਅਪ ਕਰਦਾ, ਪਰ ਅਸਲ 'ਚ ਇਹ ਪਾਵਰ 1% ਵੀ ਨਹੀਂ ਵਧਾਉਂਦਾ।
ਓਕੇ ਓਕੇ,
ਇਹ ਤਾਂ ਸਿਰਫ ਲਾ ਲਓ ਵੀ ਜਿਹੜਾ ਟਰੈਕਟਰ ਹੁਣ ਮੋਡੀਫਾਈ ਹੋ ਗਿਆ, ਹੁਣ ਆਹ ਆਪਣਾ ਟਰੈਕਟਰ ਹੈ, ਅਸੀਂ ਇਹਦੇ ਡਾਇਫਰਾਮ ਲਾਈ ਨਹੀਂ ਹੋਈ, ਜਿਹਨੂੰ ਆਪਾਂ ਸਟਾਰਟ ਕਰਕੇ ਇੱਕਦਮ ਰੇਸ ਦੇਵਾਂਗੇ, ਪੂਰਾ ਬਰੋਲਾ ਮਾਰੂ ਧੂੰਏਂ ਦਾ।
ਹਾਂਜੀ, ਠੀਕ ਹੈ। ਧੂੰਆਂ ਮਾਰੂ, ਠੀਕ ਹੈ।
ਹੁਣ ਆਹ ਟਰੈਕਟਰ ਹੈ, ਡਾਇਫਰਾਮ ਹੈ, ਇਹ ਭਾਫ ਵੀ ਨਹੀਂ ਦਿਖਾਉਂਦਾ,
ਓਕੇ। ਇਹ ਡਾਇਫਰਾਮ ਮਤਲਬ ਕਿ ਕਹਿਣ ਦਾ ਭਾਵ ਵੀ ਧੂੰਆਂ ਦਾ ਸਮੱਸਿਆ ਨੂੰ
ਬਸ ਧੂੰਏਂ ਦੀ ਸਮੱਸਿਆ ਖਤਮ। ਜਿਵੇਂ
ਸਟਾਰਟ ਕਰਕੇ ਦਿਖਾ ਦਿੰਦੇ ਆ, ਦੇਖੋ।
ਸਟਾਰਟ ਕਰਕੇ ਦਿਖਾਓ ਜੀ ਟਰੈਕਟਰ, ਇਹ ਵੀ ਸਟਾਰਟ ਕਰੋ ਬਾਈ।
ਨਾਲੇ ਆ ਪਹਿਲਾਂ ਆ ਕਰ ਬਈ ਹਰਮਨ।
ਪਹਿਲਾਂ ਡਾਇਫਰਾਮ ਵਾਲਾ ਦਿਖਾ ਦੇ, ਡਾਇਫਰਾਮ ਦਿਖਾ ਦੇ।
ਹਾਂ, ਪਹਿਲਾਂ ਇਹ ਦੇਖੋ, ਕੱਲੇ ਕੱਲੇ ਦੀ ਬਾਤ।
ਲੋ ਜੀ, ਡਾਇਫਰਾਮ ਲੱਗੀ ਹੋਈ ਆ ਉਰੇ। ਲੈ ਬਈ ਦਿਖਾ ਦੇ।
ਨਾਰਮਲ ਧੂਆਂ।
ਨਾਰਮਲ ਧੂਆਂ। ਇੱਧਰ ਆ।
ਇਹ ਬਾਈ ਦਾ ਆਪਦਾ ਟਰੈਕਟਰ ਹੈ ਨਾ ਬਾਈ ਇਹ ਹੁਣ ਆਪਾਂ ਦਾ।
ਆਵਾਜ਼ ਵੀ ਦੇਖ ਲੈ, ਆਵਾਜ਼ ਦਾ ਹੀ ਬਹੁਤ
ਬਾਜ ਲੈ ਇੱਧਰ ਬੰਦ ਕਰ ਦੇ ਨੂੰ।
ਇਹ ਸਟਾਰਟ ਹੋਣ ਵੇਲੇ ਵੀ ਮਰੂ।
ਆਹ ਚੀਜ਼ ਬੰਦ ਹੁੰਦੀ ਆ ਹਨਾ।
ਮਾਰਦਾ ਪੱਖ।
ਤੇ ਬਾਈ ਜੀ ਹੁਣ ਦੱਸੋ ਵੀ ਇਹ ਤਾਂ ਚਲੋ MPC unit ਕਹਿ ਦਿੰਦੇ ਆਪਾਂ ਇਹਨੂੰ ਹਨਾ,
ਕਰਕੇ ਦਿਖਾ ਦੇ ਬੂਸਟਰ।
ਹਾਂ, MCB unit ਹੈ।
ਲਾਉਣ ਨੂੰ ਤਾਂ ਹਰੇਕ ਲਾ ਆਂਦਾ। ਹੁਣ ਬਾਈ ਗੱਲ ਤਾਂ ਸਹੀ ਦੱਸੀ ਆ ਵੀ ਇਹ ਇੱਕ ਤਾਂ ਧੂਏ ਤੇ ਕੰਟਰੋਲ ਕਰਦਾ ਹਨਾ, ਤੇ ਬਾਕੀ ਜਦੋਂ ਟਰੈਕਟਰ ਚਲਾਉਣਾ ਆਪਾਂ ਬਾਈ ਇਹਦੀ ਪਰਫਾਰਮੈਂਸ ਦੱਸੋ ਵੀ ਇਹਦੀ ਪਰਫਾਰਮੈਂਸ 'ਚ ਕੋਈ ਹੈਗੀ ਆ ਇਹਦੀ?
ਧੂਏ ਦੇ ਪਰਫਾਰਮੈਂਸ ਵੀਰੇ ਦੋਵਾਂ ਦੀ ਸੇਮ ਹੈ, ਬਸ ਫਰਕ ਇਹ ਹੈ ਵੀ ਇਹ ਜਿਵੇਂ ਆਪਾਂ ਘੱਟ ਆਰਪੀਐਮ ਤੇ ਚਲਾਉਣੇ ਆ, ਕਈ ਵਾਰ ਲੋਡ ਪਾਇਆ ਹੋਇਆ ਆਪਣੇ ਪਿੱਛੇ, ਉਦੋਂ ਇਹ ਹਲਕਾ ਜਿਹਾ ਘੁੱਟ ਜਾਂਦਾ ਟਰੈਕਟਰ ਇਹ।
ਠੀਕ ਹੈ, ਓਕੇ ਓਕੇ ਓਕੇ, ਇਹ
ਜਿਵੇਂ ਆਪਾਂ ਟਰਾਲੀ ਪੱਟਣੀ ਆ
ਡਾਇਫਰਾਮ ਵਾਲਾ
ਹਾਂ, ਓਕੇ
ਵੀ ਇਹ ਰੇਸ ਨਾਲੇ ਪੱਟੂਗਾ ਇਹ ਜਿਹੜਾ, ਹਾਂ ਘੱਟ ਕਰਦਾ।
ਵੀ ਸਲੋ ਚੱਕਰਾਂ ਤੇ ਕੰਮ ਘੱਟ ਕਰ ਦੇ ਹੈਗੇ
ਫਰਕ ਸਿਰਫ ਉਹੀ ਵੀ ਧੂਏ ਦਾ।
ਧੂਏ ਦਾ।
ਓਕੇ।
ਹੁਣ ਜਦੋਂ ਬੰਦਾ ਕਹਿੰਦਾ ਵੀ ਮੈਨੂੰ ਤਾਂ ਧੂੰਆਂ ਚਾਹੀਦਾ ਹੀ ਨਹੀਂ,
ਹਾਂ, ਉਹਦੇ ਵਾਸਤੇ ਇਹ ਲਾਹੇਵੰਦ ਹੈਗਾ
ਜਿਵੇਂ
ਹਾਂ ਉਹਦੇ ਵਾਸਤੇ ਲਾਈਫ ਬੰਦ।
ਚੀਜ਼।
ਜਿਵੇਂ ਦੋ ਇਹ ਨਾ ਕੀ ਹੋਇਆ ਸੀ, ਜਿਵੇਂ 2021 ਮਾਡਲ ਦੇ ਵਿੱਚ ਜਦੋਂ ਗੇਅਰ ਪ੍ਰੋ ਟਰੈਕਟਰ ਆਏ ਨੇ, ਉਹਦੇ ਵਿੱਚ ਧੂਏ ਦੀ ਸਮੱਸਿਆ ਸੀ ਥੋੜੀ ਜਿਹੀ ਟਰੈਕਟਰ, ਜਿਵੇਂ ਆਪਣੇ ਵਾਲਾ ਸੀਗਾ
ਇਹਦਾ ਇੰਨਾ ਕੁ ਸਾਈਡ ਇਫੈਕਟ ਹੈ ਇਹਦਾ। ਹਾਂ
ਹਾਂ,
ਉਹ ਜਿਹੜਾ 2021 ਮਾਡਲ ਸੀ ਪਹਿਲੀਆਂ ਚ ਲਿਆ ਸੀ ਆਪਾਂ ਨੇ, ਉਹ ਚ ਧੂਏ ਦੀ ਸਮੱਸਿਆ ਸੀ।
54 5 ਨੂੰ ਜ਼ਿਆਦੇ ਆ।
ਨਹੀਂ, ਆਪਣੇ ਕੋਲ 5310 ਸੀਗਾ ਜੀ 2021 ਮਾਡਲ, ਉਹ ਆਏ ਆਏ ਸੀਗੇ ਉਦੋਂ ਗੇਅਰ ਪ੍ਰੋ ਚ।
ਆਹੋ ਠੀਕ ਹੈ।
ਗੇਅਰ ਪ੍ਰੋ ਚ ਆਉਣ ਦੀ ਸਟਾਰਟਿੰਗ 'ਚ ਹੀ ਇਹ ਸਮੱਸਿਆ ਸੀਗੀ ਹਨਾ, ਤੇ ਉਹ ਸਮੱਸਿਆ ਮਤਲਬ ਕਿ ਖਤਮ ਹੋ ਗਈ ਇਹਦੇ ਨਾਲ।
ਹਾਂ ਸਮੱਸਿਆ ਹੈਗੀ ਸੀ। ਹਾਂ ਆਪਾਂ ਤਾਂ ਬਾਈ ਸਾਰਿਆਂ ਨੂੰ ਬੇਨਤੀ ਕਰਦੇ ਆਂ ਵੀ ਜਦੋਂ ਕੰਮ ਕਰਾਉਣੇ ਆਪਾਂ ਕਿਸੇ ਤੋਂ ਵੀ ਕਰਾਉਣੇ ਆ, ਵੀ ਅਗਲਾ ਕਹਿੰਦਾ ਅਸੀਂ ਬੂਸਟਰ ਲਾਵਾਂਗੇ, ਵੀ ਉਹਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਬੰਦੇ ਨੂੰ ਵੀ ਇਹ ਪਾਵਰ ਨਹੀਂ ਵਧਾਉਂਦਾ 1% ਵੀ, ਇਹਦਾ ਸਿਰਫ ਧੂਏ ਤੋਂ ਅਸੀਂ ਕਹਿ ਕੇ ਲਾਉਣੇ ਆ ਵੀ ਬਈ ਜੇ ਤੈਨੂੰ ਧੂਏ ਤੋਂ ਕੋਈ ਦਿੱਕਤ ਆ ਤਾਂ ਲਵਾ ਲਾ, ਨਹੀਂ ਲਵਾਈ ਨਾ।
ਠੀਕ ਹੈ, ਓਕੇ ਓਕੇ ਓਕੇ, ਧੂਏ ਨਾਲ ਕੰਟਰੋਲ। ਠੀਕ ਹੈ। ਇਹਦਾ ਖਰਚਾ ਕੀ ਹੈ ਬਾਈ? ਆਈਡੀਆ ਨਾਰਮਲ ਜਿਹਾ ਖਰਚਾ ਦੱਸ ਦਿਓ, ਮਤਲਬ ਕਿ ਅਪ ਡਾਊਨ ਹੁੰਦਾ ਰਹਿੰਦਾ ਇਹਦਾ ਖਰਚੇ ਡਾਇਫਰਾਮ ਦਾ।
ਕੱਲੀ ਡਾਇਫਰਾਮ ਦਾ ਇਹਦਾ ਵੀਰੇ 2500 3000 ਦਾ ਫਰਕ ਪੈ ਜਾਂਦਾ, ਘਟ ਜਾਂਦਾ ਜੇ ਆਪਾਂ ਨਹੀਂ ਲਵਾਉਂਦੇ।
ਹਾਂ, ਓਕੇ, ਬਸ ਆਈਡੀ ਇਹੀ ਚੀਜ਼ ਆ ਬਸ ਹਨਾ।
ਹਾਂ ਇਹੀ ਚੀਜ਼ ਆ।
ਓਕੇ, ਜੇ ਮਤਲਬ ਕਿ ਕਿਸੇ ਨੇ ਪਾਵਰ ਚ ਲੈਣਾ ਹੋਵੇ ਬਾਈ ਵੀ ਬੂਸਟ ਸਾਡਾ ਪਾਵਰ ਵੀ ਕਰੇ MPC unit, ਕਿ ਪਾਵਰ ਚ ਕੰਮ ਨਹੀਂ ਕਰਦੀ ਇਹ?
ਕਿਵੇਂ ਪਾਵਰ ਦਾ?
ਮਤਲਬ ਕਿ ਜਿਵੇਂ ਆਪਾਂ ਲਵਾ ਲਿਆ, ਅਗਲਾ ਕਹਿੰਦਾ ਮੈਨੂੰ ਪਾਵਰ ਚ ਵੀ ਚਾਹੀਦਾ ਇਹ, ਇੱਕ ਧੂਏ ਨਾਲ ਜਿਵੇਂ ਧੂਆਂ ਤਾਂ ਰੁਕੀ ਗਿਆ, ਕੋਈ ਪਾਵਰ ਚ ਕੰਮ ਕਰੂਗਾ ਇਹ?
ਹਾਂ ਪਾਵਰ ਤਾਂ ਵੀਰੇ ਜਿੰਨਾ ਆਹ ਟਰੈਕਟਰ ਲਾਉਂਦਾ
ਵੀ ਪਾਵਰ ਅਪ ਕਰੂਗਾ ਮਾੜੀ ਮੋਟੀ।
ਓਕੇ, ਉਨੀ ਹੀ ਲਾਊ, ਇਹ ਤੋਂ ਵੱਧ ਨਹੀਂ ਲਾਉਂਦਾ।
ਉਨੀ ਹੀ ਲਾਊਗਾ ਇਹ, ਬਸ ਇਹ ਧੂੰਆਂ ਨਹੀਂ ਦਿਖਾਉਂਦਾ।
ਓਕੇ
ਕਈ ਚ ਚੱਕਰ ਇਹ ਵੀ ਇਹਦੀ ਰੈਕ ਆ, ਉਹ ਲਾ ਲਓ ਵੀ ਓਰੀਜਨਲ ਤੇਲ ਤੇ ਖੜ ਜਾਂਦੀ ਹੈ ਇਹਦੀ।
ਓਕੇ,
ਦਿਖਾ ਦੇ ਮੈਨੂੰ ਕੋਲੇ
ਜਦੋਂ ਉਧਰੋਂ ਪ੍ਰੈਸ਼ਰ ਆਉਂਦਾ ਟਰਬੋ ਦਾ, ਇਹਨੂੰ ਟਰਬੋ ਤੋਂ ਪਾਈਪ ਲੱਗੀ ਹੋਈ ਹੈ ਹਵਾ ਵਾਲੀ, ਉਦੋਂ ਇਹ ਰੈਕ ਧੱਕ ਕੇ ਤੇਲ ਵਧਾਉਂਦਾ।
ਠੀਕ ਹੈ, ਓਕੇ ਓਕੇ। ਜਿਵੇਂ ਲੋਕੀ ਕਹਿ ਦਿੰਦੇ ਨੇ ਬਾਈ ਮੋਡੀਫਿਕੇਸ਼ਨ ਤੋਂ ਬਾਅਦ ਅੱਧੇ ਲੋਕਾਂ ਦੇ ਨਾ ਮਨ 'ਚ ਹੁੰਦਾ, ਜਿਵੇਂ ਆਪਣੇ ਵਰਗਿਆਂ ਦਾ ਵੀ ਯਾਰ ਮੋਡੀਫਿਕੇਸ਼ਨ ਤੋਂ ਬਾਅਦ ਟਰੈਕਟਰ ਦੀ ਘਸਾਈ ਜ਼ਿਆਦਾ ਹੁੰਦੀ ਆ, ਟਰੈਕਟਰ ਦੀ ਲਾਈਫ ਘਟਦੀ ਆ।
ਵੀ ਟਰੈਕਟਰ ਵੀ ਆਪਾਂ ਆਈਡੀਆ ਲਾ ਲਈ ਵੀ ਕਹੀ ਦਿੰਦੇ ਨਾਰਮਲੀ 5-4 ਸਾਲ ਹੀ ਚੱਲਦਾ,
ਜਿਵੇਂ ਨਾਰਮਲ ਟਰੈਕਟਰ 10 ਸਾਲ ਚੱਲਣਾ ਯਾਰ, ਵੀ 5 ਸਾਲ ਚੱਲੂਗਾ ਟਰੈਕਟਰ, ਹੈਗੀ ਆ ਗੱਲ ਬਾਈ?
ਸਾਈਡ ਇਫੈਕਟ ਕੋਈ।
ਉਹ ਚ ਵੀਰੇ ਇਹ ਆ, ਮੰਨ ਲਓ ਤੁਸੀਂ ਮੋਡੀਫਾਈ ਕਰਾ ਲਿਆ ਟਰੈਕਟਰ,
ਹਾਂ,
ਓਕੇ
ਉਹਨੂੰ ਜੇ ਤਾਂ ਚਲਾਉਣਾ ਆਪਾਂ ਬੰਦਿਆਂ ਵਾਂਗੂ, ਫਿਰ ਤਾਂ ਉਹਨੂੰ ਕੁਝ ਨਹੀਂ ਆਉਂਦਾ, ਉਨੀ ਹੀ ਲਾਈਫ ਆ ਉਹਦੀ।
ਠੀਕ ਹੈ। ਜਿਵੇਂ ਆਪਾਂ ਮੰਨ ਕੇ ਚੱਲੀਏ ਯਾਰ, ਆਪਾਂ ਵੀ ਮੋਡੀਫਿਕੇਸ਼ਨ ਕਰਾਉਣੇ ਆ ਟਰੈਕਟਰ ਕੋਈ
ਚਲਾਉਣਾ ਧੱਕੇ ਨਾਲ ਵੀ ਜਿੱਥੇ ਮਰਜ਼ੀ ਫਸਾ ਦਿਓ।
ਹਾਂ ਵੀ ਖੇਤੀ ਦਾ ਕੰਮ ਲੈ ਰਹੇ ਆਪਾਂ, ਮੰਨ ਲਓ ਨਾਰਮਲ ਬਾਹੀ ਕਰ ਜੇ ਤਾਂ ਉਵੇਂ ਹੀ ਵਾਹੁਣਾ, ਫਿਰ ਤਾਂ ਉਹ ਐਵਰੇਜ ਵੀ ਸਹੀ ਦਊਗਾ, ਕੋਈ ਲਾਈਫ ਦੀ ਉਹਦੀ ਦਿੱਕਤ ਨਹੀਂ।
ਆਪਣੇ। ਓਕੇ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਬਾਈ,
ਤੇਲ ਪਾਣੀ ਦੀ ਗੌਰ ਆਪਾਂ ਆਪ ਰੱਖਣੀ ਹੈ, ਹਨਾ।
ਉਹ ਤਾਂ ਆਪਾਂ ਫਿਰ ਆਮ ਟਰੈਕਟਰ ਦੀ ਵੀ ਰੱਖਦੇ ਹਾਂ ਜੀ,
ਸਾਂਭ ਸੰਭਾਲ ਤਾਂ ਜ਼ਰੂਰੀ ਹੈ ਜੀ।
ਹਾਂ, ਜੇ ਆਪਾਂ ਉਹਨੂੰ ਕਹਾਂ ਵੀ ਵੱਢ ਕੇ ਚਲਾਈਏ, ਫਿਰ ਨਾ ਉਹਦਾ ਤੇਲ ਪੂਰਾ ਹੋਵੇ, ਲਾਈਫ ਵੀ ਘਟੂਗੀ।
ਕਿਉਂਕਿ ਆਪਾਂ ਵੀ ਬਾਈ ਜ਼ਿਮੀਂਦਾਰਾਂ ਦੇ ਮੁੰਡਿਆਂ ਟਰੈਕਟਰ ਆਪਾਂ ਚਲਾਉਣੇ ਰਹਿੰਦੇ ਹਾਂ, ਆਪਣੇ ਮਨ 'ਚ ਹੁੰਦਾ, ਆਪਣੇ ਨਹੀਂ ਮਨ 'ਚ ਹੁੰਦਾ, ਆਪਣੇ ਘਰ ਦੇ ਜਿਵੇਂ ਆਪਣੇ ਬਜ਼ੁਰਗ ਨੇ ਉਹ ਕਹਿੰਦੇ ਨੇ ਯਾਰ ਵੀ ਟਰੈਕਟਰ ਦੀ ਲਾਈਫ ਘੱਟ ਜਾਂਦੀ ਆ, ਕਿਉਂਕਿ ਆਪਾਂ ਨੂੰ ਪਤਾ ਆਪਾਂ ਪੜ੍ਹੇ ਲਿਖੇ ਆ।
ਹੂੰ ਹੂੰ ਹਾਂ, ਘਟ ਜਾਂਦੀ ਹੈ। ਹੂੰ
ਹੁਣ ਮੋਡੀਫਿਕੇਸ਼ਨ ਦਾ ਹੀ ਜ਼ਮਾਨਾ ਆ ਗਿਆ ਦੇਖੋ ਹਨਾ, ਮੋਡੀਫਿਕੇਸ਼ਨ ਤੋਂ ਬਿਨਾਂ ਕੋਈ ਟਰੈਕਟਰ ਚੱਲਦਾ ਨਹੀਂ ਜੀ।
ਹੂੰ ਹਾਂ, ਚੱਲਦਾ ਨਹੀਂ ਗਾ।
ਸਹੀ ਜੇ ਆਪਾਂ ਮੇਨਟੇਨੈਂਸ ਟਰੈਕਟਰ ਦੀ ਰੱਖਦੇ ਆ, ਮੰਨ ਲਓ ਕਿ ਮੋਡੀਫਿਕੇਸ਼ਨ ਕਰਦੇ ਆ, ਤਾਂ ਉਹ 'ਚ ਮਤਲਬ ਕਿ ਦਿੱਕਤ ਕੋਈ ਨਹੀਂ ਹੈਗੀ।
ਹੂੰ ਹੂੰ ਕੋਈ ਦਿੱਕਤ ਨਹੀਂ ਵੀਰੇ।
ਠੀਕ ਹੈ,
ਉਹ ਤਾਂ ਇਹ ਹੈ, ਤੁਸੀਂ ਹੁਣ ਪਾਵਰ ਵਧਾ ਲਈ, ਤੁਹਾਨੂੰ ਅੜੇ ਤੁੜੇ ਉਹ ਕੰਮ ਦੂ, ਕਿਤੇ ਟਰਾਲੀ ਫਸ ਗਈ, ਤੁਸੀਂ 10 ਮਿੰਟ ਟਰੈਕਟਰ ਦਾ ਜ਼ੋਰ ਲਵਾ ਲਿਆ, 20 ਮਿੰਟ ਲਵਾ ਲਿਆ।
ਓਕੇ ਓਕੇ, ਠੀਕ ਹੈ,
ਐਂ ਨਹੀਂ ਹੈਗਾ ਵੀ ਤੁਸੀਂ ਸਾਰਾ ਦਿਨ ਹੀ ਉਹਨੂੰ ਵੱਢ ਕੇ ਚਲਾ ਰਹੇ ਹੋ।
ਓਕੇ। ਜਿਵੇਂ ਆਪਾਂ ਪੰਮੇ ਵਾਲਾ ਟਰੈਕਟਰ ਤਿਆਰ ਕਰਿਆ ਸੀਗਾ, ਪੰਮੇ ਆਇਓ ਇੱਥੇ।
ਹਾਂ।
ਪੰਮੇ ਦੇ ਪਹਿਲਾਂ ਦਿੱਕਤ ਕੀ ਸੀ? ਪੰਮੇ ਦਾ ਚੱਲਦਾ ਸੀ ਕਰਾਹ ਤੇ ਟਰੈਕਟਰ ਹਨਾ, ਉਹਦੇ ਵਿੱਚ ਇੱਕ ਤਾਂ ਤੇਲ ਦਾ ਖਰਚਾ ਵੱਧ ਸੀਗਾ ਹਨਾ ਪੰਮੇ,
ਹੂੰ ਠੀਕ ਹੈ।
ਤੇਲ ਦਾ ਮੇਨ ਖਰਚਾ ਸੀ ਵੀਰੇ, ਕਿਉਂਕਿ ਚਲੋ ਕੰਮ ਹਰੇਕ ਕਰ ਦਿੰਦਾ ਯਾਰ, ਮੇਨ ਨਾਲ ਐਵਰੇਜ ਦਾ ਹੋ ਜਾਂਦਾ।
ਕਿਉਂਕਿ ਜਦੋਂ ਆਪਾਂ ਕੰਮ ਕਰਨ ਲੱਗ ਗਏ ਕੋਈ ਕਿਰਾਏ ਤੇ, ਜਿਵੇਂ ਪੰਮੇ ਦਾ ਕੰਮ ਸੀਗਾ ਕਿਰਾਏ ਦਾ, ਕਰਾਹ ਤੇ ਚੱਲਦਾ ਸੀ ਟਰੈਕਟਰ, ਤੂੜੀ ਵਾਲੀ ਤੇ ਵੀ ਚੱਲਦਾ ਸੀ।
ਹੂੰ ਹਾਂ।
ਚਲੋ ਤੂੜੀ ਵਾਲੀ ਤਾਂ ਗੱਲ ਅਲੱਗ ਹੈ, ਕਰਾਹ ਤੇ ਟਰੈਕਟਰ ਐਵਰੇਜ ਦੇਵੇ ਉਹੀ ਫਾਇਦਾ ਹਨਾ।
ਹੂੰ ਸਹੀ ਗੱਲ ਹੈ ਵੀਰੇ, ਉੱਥੇ ਐਵਰੇਜ ਬਚਣਾ ਆਪਾਂ ਨੂੰ।
ਹਾਂ, ਉਹੀ ਚੀਜ਼ ਬਚਣੀ ਹੁੰਦੀ ਹੈ।
ਜੇ ਲੀਟਰ ਬਚਾ ਗਿਆ ਆਪਣਾ, 200 ਘੰਟਾ ਚੱਲ ਗਿਆ ਤਾਂ 200 ਲੀਟਰ ਤੇਲ ਹੋ ਗਿਆ, ਸਿੱਧਾ ਹੀ ਹਿਸਾਬ ਆ।
ਹਾਂ, ਟੋਲ ਬਚ ਗਿਆ ਇੱਕ,
ਹਾਂ
ਕਿਉਂਕਿ ਵੀਰੇ ਐਂ ਨਾ ਕਰਾ ਦਾ ਸੀ 500-600 ਘੰਟੇ ਦਾ ਆਰਾਮ ਨਾਲ ਹੁੰਦਾ ਹਰੇਕ ਦਾ।
ਹਾਂ,
ਤਾਂ ਜੇ ਅਗਲਾ ਸੋਚਦਾ ਵੀ ਲੀਟਰ ਤੇਲ ਅੱਧਾ ਲੀਟਰ ਵੀ ਬਚਦਾ ਤਾਂ 300 ਲੀਟਰ ਤੇਲ ਥੋੜਾ ਨਹੀਂ ਹੁੰਦਾ, 30-40 ਹਜ਼ਾਰ ਰੁਪਏ ਦਾ ਫਰਕ ਸੀ।
ਕਿਉਂਕਿ ਅਸੀਂ ਪੰਮੇ ਦਾ ਟਰੈਕਟਰ ਚੱਲਦਾ ਦੇਖਿਆ ਬਾਈ, ਸਾਨੂੰ ਵਧੀਆ ਲੱਗਿਆ ਟਰੈਕਟਰ ਚੱਲਦਾ ਹਨਾ।
ਸਹੀ ਗੱਲ ਹੈ। ਠੀਕ ਹੈ ਵੀਰੇ।
ਤੇ ਆਜੋ ਆਪਾਂ
ਇਹ ਗੇਅਰ ਪਾ ਰਹੇ ਆਪਾਂ
C2 ਹੈ।
C2 ਫੁੱਲ ਮੰਜੀ ਠੋਕ ਦੋ। ਦੇਖੋ C2 ਦੇ ਵਿੱਚ ਦੇਖੋ ਪਰਫਾਰਮੈਂਸ ਦੇਖੋ ਟਰੈਕਟਰ ਦੀ। C2 ਦੇ ਵਿੱਚ ਚੱਲ ਰਿਹਾ ਬਾਈ, ਦੇਖੋ।
ਉਹ ਥਾਂ ਬੋਲਾ ਤਾਂ ਮਿੰਟ ਤੇ ਗਿਆ ਥੱਲੇ ਉਹਦੇ ਮਿੰਟ ਹੈ ਵਾਹ।
ਆਵਾਜ਼ ਕਿੰਨੀ ਘੈਂਟ ਆਇਆ ਟਰੈਕਟਰ ਦੀ ਹੈ ਨਾ। ਪੰਪ ਕਿੰਨੇ ਨੰਬਰ ਲਾ ਪੰਪ ਵੀ ਇਹੀ ਜਿਹੀ ਬਣ ਜੂ ਪੰਜ।
ਓਏ ਰੋਜ਼ ਦਾ ਕੰਮ ਹੈ ਨਾ।
56 30 ਚਲਾਉਣੇ ਆ, ਦੇਖੋ 75 HP ਹੈ, ਉਹ ਤੋਂ ਵੱਧ ਜ਼ੋਰ ਮਾਰ ਰਿਹਾ ਟਰੈਕਟਰ। ਉਹ ਵੀ ਦੇਖ ਸਕਦੇ ਹੋ ਤੁਸੀਂ, ਪਰਫਾਰਮੈਂਸ ਦੇਖੋ, ਚੈੱਕ ਕਰੋ ਟਰੈਕਟਰ ਦੀ।
ਦੇਖੋ, ਹਾਂ, ਜਮੀ ਥੱਲੇ ਲੱਗੇ ਹੋਏ ਨੇ।
ਹੈਗੀ ਆ ਜੀ ਗੱਲਬਾਤ ਹੈਗੀ ਆ, ਐਵੇਂ ਨਹੀਂ ਕਿਹਾ ਜਾਂਦਾ।
American eagle club.
D ਪਹਿਲਾ,
D1 ਚੱਲ ਰਿਹਾ ਜੀ, D1 ਚ।
ਦੂਜਾ
D2।
ਆ ਜਾਂਦੇ ਉਰਾਂ।
ਬਸ।
ਇਹ ਹੁਣ ਦੂਜੇ ਚ ਦੀਗਾ।
D ਦੂਜੇ ਚ।
ਹਾਂ, ਡੀ ਦੂਜੇ ਦਾ। ਮੰਨ ਗਏ ਬਾਈ, ਮੰਨ ਗਏ। ਓਕੇ, ਦੂਜੇ ਹਾਈ ਚ, ਪਹਿਲੇ ਹਾਈ ਚ ਵੀ ਚਲਾਊ,
ਇਹ
ਉਹ ਕਿੱਲੀ ਚੱਕ ਲਈ ਤੇ ਮਗਰਾਟ ਵਾਲੀ।
ਦੂਜੇ ਹਾਈ।
ਹਾਂਜੀ, 5305 ਕਿਹੜੇ ਗੇਅਰ ਚਲਾ ਰਹੇ ਹੋ?
ਤੇ ਹਾਈ ਚ
ਦੂਜੇ ਡੀ ਦੂਜੇ ਚ।
ਵੀ ਤੇ ਹਾਈ ਚ।
ਅੱਛਾ, ਹਾਈ ਚ, ਇਹਦੇ ਹਾਈ ਚ। ਦੇਖੋ ਬਾਈ, ਦੇਖੋ ਜੀ, ਫੁੱਲ ਮੰਜੀ ਪੂਰੀ ਥੱਲੇ ਲੱਗੀ ਹੋਈ ਹੈ ਹਲਾਂ ਦੀ।
ਜੀ 24 ਦਾ ਸੈੱਟ ਹੈ ਪਿੱਛੇ। ਹਾਂਜੀ।
ਆਓ ਜੀ, ਗਿਆ ਹੁਣ ਬਣਾ ਓਏ।
ਬੋਲੋ ਜੀ।
ਤਸੱਲੀਆਂ ਨੇ ਜਮਾਂ ਹੀ।
ਤਸੱਲੀਆਂ ਨੇ, ਤੇਰੀ ਤਸੱਲੀ ਕਰਾਉਣੀ ਔਖੀ ਹੈ। ਹੈਂ?
ਕਰਾ ਰਹੇ ਅਗਲੇ ਮਹੀਨੇ ਕੱਦੂ ਕਰਕੇ।
ਹਾਂ, 50 50 ਡੀ।
ਨਾ ਮੈਂ ਆਪਾਂ 50 50 ਡੀ ਕਰਾਂਗੇ ਮੋਡੀਫਾਈ, ਸੇਮ ਇਹਦੇ ਵਾਂਗੂ, ਨਾਲੇ ਤਾਂ ABCD। ਫੇਰ ਦੇਖ।
ਹਾਂਜੀ ਬਾਈ,
ABCD ਨੇ ਸਪੀਡਾਂ ਸਾਰੇ ਇੱਕੋ ਹੀ ਨੇ ਆ।
ਤਸੱਲੀਆਂ ਕਰਾ ਦੀਆਂ।
ਓਕੇ ਆ ਜੀ, ਓਕੇ। ਇਹਨੂੰ ਕਹਿੰਦੇ ਆ ਅਸਲ ਮੋਡੀਫਿਕੇਸ਼ਨ।
ਤੇ ਵੀਰੇ ਨੰਬਰ ਦੇ ਦਿਓ ਆਪਣਾ।
9815155708।
ਟਾਈਮ ਜੀ ਹਟ ਜਾ ਓਏ, ਹੁਣ ਦਿਖਾ ਦੇ।
ਕਈ ਵੀਰ ਕਹਿੰਦੇ ਨੇ ਵੀ ਟਰੈਕਟਰ ਤੇ ਦਾਬ ਦੇਤੀ ਮੀਟਰ, ਮੀਟਰ ਦਾ ਦਿਖਾਓ ਜੀ ਗਰਮ ਵਾਲਾ। ਲਓ ਜੀ, ਕਿੰਨੇ ਤੇ ਆ ਜੀ? 30 ਤੇ
ਇੱਕ ਬਾਈ ਇਹ ਟਰੈਕਟਰ ਕਿਹੜੇ ਗੇਅਰ 'ਚ ਚੱਲਦਾ ਸੀਗਾ?
C1
C1 ਚ ਵੀਰੇ 4 ਵੀਲ ਲਾ ਕੇ।
C1 'ਚ। ਤੇ 24 ਦਾ ਸੈੱਟ ਹੈ, ਉਹ
28।
24 28 ਦਾ,
28 ਦਾ ਚ।
ਓਏ C1 ਯਾਰ, 18 ਦੇ ਟਾਇਰ ਨੇ, ਕਿੱਥੇ ਲਾ ਕੇ ਛੱਡਤਾ, ਕਿੱਥੇ ਲਾ ਕੇ ਛੱਡਤਾ।
28 ਦਾ। 18 ਦੇ ਟਾਇਰ ਨੇ ਵੀਰੇ, ਪਰਵਾਹ ਹੀ ਨਹੀਂ ਕੋਈ, ਮੂਹਰੇ ਵੇਟ ਆ, ਪਿੱਛੇ ਵੇਟ ਆ, ਕੋਈ ਪਰਵਾਹ ਹੀ ਨਹੀਂ।
ਦੇਖੀ 50 ਤੋਂ ਤੋੜਦਾ ਨਹੀਂ।
ਤੇ ਬਾਈ ਆਪਣੀ ਤਸੱਲੀ ਹੈ, ਸਮਝੇ, ਆਪਣਾ ਭਰਾ ਵੀਰੇ, ਵੱਧ ਤੋਂ ਵੱਧ ਕੰਮ ਦਿਓ ਵੀਰ ਨੂੰ, ਹਨਾ। ਬਾਕੀ ਆਪਾਂ ਆਪਣਾ ਟਰੈਕਟਰ ਮੋਡੀਫਿਕੇਸ਼ਨ ਕਰਾਵਾਂਗੇ ਤੇ ਤੁਹਾਨੂੰ ਦੱਸਾਂਗੇ। ਬਾਕੀ ਸਾਡੀ ਤਸੱਲੀ ਆ ਬਾਈ, ਆਪਾਂ ਜ਼ਿਮੀਂਦਾਰਾਂ ਦੇ ਮੁੰਡੇ ਆ, ਤੁਹਾਨੂੰ ਵੀ ਪਤਾ ਬਾਈ, ਹਨਾ, ਕਿਉਂਕਿ ਆਪਾਂ ਨੂੰ ਜਿੰਨਾ ਟਾਈਮ ਆਪਣੀ ਤਸੱਲੀ ਨਹੀਂ ਹੁੰਦੀ, ਆਪਾਂ ਅਗਲੇ ਨੂੰ ਨਹੀਂ ਕਹਿ ਸਕਦੇ।
ਉਹਨੇ ਸਵਾਲ ਨਹੀਂ, ਸਹੀ ਗੱਲ ਹੈ।
ਤੇ ਭਰਾ ਦੇ ਬਹੁਤ ਜਾਇਜ਼ ਰੇਟ ਨੇ ਬਾਈ, ਸਭ ਤੋਂ ਵਧੀਆ, ਸਾਨੂੰ ਵਧੀਆ ਲੱਗਿਆ ਕੰਮ, ਹਨਾ। ਦੇਖੋ ਸਾਡੀ ਤਸੱਲੀ ਕਰਾਉਣੀ ਔਖੀ ਆ ਬਾਈ, ਸਾਡੀ ਤਸੱਲੀ ਹੈ।
ਤੇ ਇੱਕ ਟਾਈਮ ਦੱਸ ਦੇ ਵੀ ਆਪਾਂ ਜੇ ਮੰਨ ਲਾ ਫੋਨ ਕਰਕੇ ਕੋਈ ਆ ਜੇ ਵੀ ਕਿੰਨਾ ਕੁ ਟਾਈਮ
ਫੋਨ ਤਾਂ ਵੀਰੇ ਇਹ ਆ, ਟਾਈਮ ਦਾ ਤਾਂ ਕੋਈ ਚੱਕਰ ਨਹੀਂ,
ਠੀਕ ਹੈ,
ਟਰੈਕਟਰ ਵੀ ਛੱਡ ਜੇ
ਪਰ ਐਵੇਂ ਹੈ ਵੀ ਲਾ ਲਓ ਵੀ ਕੰਮ ਦੀ ਗੱਲ ਕਰੇ ਬੰਦਾ, ਫਾਲਤੂ ਫੋਨ ਨਾ ਕਰੇ, ਸਵਾਦ ਨਾ ਲਵੇ ਬੰਦਾ।
ਫਾਲਤੂ ਫੋਨ ਨਾ ਕਰੇ ਬਾਈ।
ਵੀ ਜੇ ਆਪਣੇ ਲਈ ਟਰੈਕਟਰ ਛੱਡ ਕੇ ਜਾਣਾ ਮੰਨ ਲਾ ਤੁਹਾਡੇ ਲਵੇ, ਕਿੰਨੇ ਦਿਨਾਂ ਚ ਕਰ ਦੋਗੇ ਜੀ?
ਹਾਂ ਵੀਰੇ, ਜੇ ਤਾਂ ਹੁਣ ਥੋੜਾ ਕੰਮ ਐਵੇਂ ਨਵੇਂ ਮਾਡਲ ਨੇ ਤੁਹਾਨੂੰ ਦੱਸਿਆ ਤਾਂ 3-4 ਦਿਨਾਂ 'ਚ ਹੋ ਜਾਂਦਾ ਹੈ।
3-4 ਦਿਨਾਂ ਦਾ।
ਉਹਨਾਂ ਦਾ ਜ਼ਿਆਦਾ ਕੰਮ ਇੰਜਣ ਉਂਜਣ ਦਾ ਨਾਲ ਕਰਨਾ ਪੈਂਦਾ,
ਵੀ ਜਿਹਨਾਂ ਦੀ ਯਾਰ ਨਾਰਮਲ ਜੀ ਹੈਗੀ, ਪੰਪ ਹੋ ਗਿਆ ਵੀ।
ਉਹ 4-5 ਦਿਨ ਮੰਨ ਕੇ ਚੱਲੋ।
ਹਾਂ ਹਾਂ, ਵੀ
ਹਾਂ, ਇੰਨੇ ਨੇ।
ਮਤਲਬ ਕਿ ਯਾਰ ਕੋਈ ਵੀ ਕੰਮ ਕਰਾਉਣਾ ਟਰੈਕਟਰ ਦਾ, ਕਿਸੇ ਵੀ ਟਰੈਕਟਰ ਦਾ
ਤੁਸੀਂ ਤਸੱਲੀ ਕਰਕੇ ਜਮਾ ਫੇਰ ਉਹ ਕਰ ਦਿਓ।
ਹਾਂ
ਮੋਡੀਫਿਕੇਸ਼ਨ ਹੋਊਗੀ Johndeer ਤੇ Holland ਦੀ, ਹੋਰ ਕੋਈ ਕੰਮ ਜਿਹੜਾ ਮਰਜ਼ੀ ਟਰੈਕਟਰ ਦਾ ਕਰਾ ਲਓ।
ਹਾਂ ਹਾਂ,
ਠੀਕ ਆ ਬਾਈ, ਓਕੇ, thank you ਬਾਈ।
ਧੰਨਵਾਦ।
ਓਕੇ ਬਾਈ।